ਅੱਜ ਦੁਆਰਕਾ ਦਾਸ ਜੁਐਲਰਸ ਦੇ ਮਾਲਿਕ ਪ੍ਰਦੀਪ ਮਲਹੋਤਰਾ ਦਾ ਜਨਮ ਦਿਨ ਮਨਾ ਰਹੇ ਨੇ ਅੱਜ ਸਵਰਨਕਾਰ ਸੰਘ ਤੇ ਸਮਾਜ ਸੇਵੀ ਸ਼ਹਿਰ ਦੇ। ਸੋ ਅੱਜ ਜਨਮ ਦਿਨ ਮਨਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਦਮਨ ਜਿੰਦਲ ਜੋ ਕਿ ਮੂੰਹ ਮਿੱਠਾ ਕਰਵਾ ਰਹੇ ਨੇ। ਸਵਰਨਕਾਰ ਅਮਿਤ ਵਰਮਾ ਜੋ ਕਿ ਭਾਰਤੀ ਜਨਤਾ ਪਾਰਟੀ ਦੇ ਕੈਸ਼ੀਅਰ ਵੀ ਨੇ, ਉਹ ਵੀ ਮੂੰਹ ਮਿੱਠਾ ਕਰਵਾ ਕੇ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ। ਪ੍ਰਮੋਦ ਕਪਿਲਾ ਜੋ ਕਿ ਰਾਮ ਨਾਟਕ ਅਤੇ ਸੋਸ਼ਲ ਕਲੱਬ ਦੇ ਸਾਬਕਾ ਕੈਸ਼ੀਅਰ ਤੇ ਮੌਜੂਦਾ ਵਾਈਸ ਪ੍ਰਧਾਨ ਨੇ, ਉਹ ਵੀ ਪ੍ਰਦੀਪ ਮਲਹੋਤਰਾ ਜੀ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਅੱਜ ਇੱਥੇ ਦੱਸਣਯੋਗ ਹੈ ਕਿ ਅਮਿਤ ਵਰਮਾ ਜੋ ਕਿ ਅਮਿਤ ਵਰਮਾ ਜੀ ਹੈ, ਉਹਨਾਂ ਦੀ ਵੀ ਅੱਜ ਮੈਰਿਜ ਐਨਵਰਸਰੀ ਹੈ। ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਅਮਿਤ ਵਰਮਾ ਜੀ। ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਅੱਜ ਖੁਸ਼ੀਆਂ ਸਾਂਝੀਆਂ ਹੋ ਰਹੀਆਂ ਨੇ। ਸੋ ਗੱਲ ਕਰਾਂਗੇ ਪ੍ਰਦੀਪ ਜੀ ਨਾਲ। ਪ੍ਰਦੀਪ ਜੀ, ਅੱਜ ਤੁਹਾਡਾ ਜਨਮ ਦਿਨ ਮਨਾ ਰਹੇ ਹਾਂ, ਕੀ ਕਹੋਗੇ ਇਸ ਮੌਕੇ?
ਸਾਰੇ ਯਾਰ ਦੋਸਤ ਇਕੱਠੇ ਹੋ ਕੇ ਜਨਮ ਦਿਨ ਮਨਾ ਰਹੇ ਹੈ। ਇਸ ਗੱਲ ਦੀ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਇਸ ਸਾਰੇ ਕੇਕ ਲੈ ਕੇ ਆਏ ਹੈ, ਬੜਾ ਅੱਛਾ ਲੱਗ ਰਿਹਾ ਹੈ, ਸਾਰੇ ਜਣੇ ਮਨਾ ਰਹੇ ਹੈ।
ਸੋ ਖੁਸ਼ੀ ਜ਼ਾਹਰ ਕਰ ਰਹੇ ਨੇ। ਅਮਿਤ ਵਰਮਾ ਜੀ, ਤੁਸੀਂ ਵੀ ਸਮਾਣਾ ਦੀ ਜੰਗ ਜਿੱਤ ਕੇ ਆਏ ਸੀ ਅੱਜ ਦੇ ਦਿਨ, ਸਮਾਣਾ ਤੁਹਾਡੇ ਨਾਲ ਰਲਿਆ ਸੀ, ਤੁਸੀਂ ਕੀ ਕਹੋਗੇ?
ਮੈਂ ਕਿਆ ਕਹਿਣਾ ਜੀ, ਬਸ ਯਾਰ ਮਿੱਤਰ ਇਕੱਠੇ ਹੋਏ ਹੋਏ ਹੈ ਬਹੁਤ।
ਨਹੀਂ, ਸਮਾਣਾ ਸਮਾਣਾ ਤੋਂ ਤੁਸੀਂ ਅੱਜ ਜੰਗ ਜਿੱਤੀ ਸੀ, ਸਮਾਣਾ ਕੀ ਕਹੋਗੇ? ਸਮਾਣਾ ਲੀਡਰਾਂ ਦਾ ਸ਼ਹਿਰ ਹੈ ਵੈਸੇ ਜੇ ਕਿਹਾ ਜਾਵੇ ਤਾਂ, ਵੱਡੇ ਵੱਡੇ ਉੱਥੇ ਲੀਡਰ ਰਹਿੰਦੇ ਨੇ।
ਇਹਨਾਂ ਦੇ ਸਾਲਾ ਸਾਹਿਬ ਵੀ ਲੀਡਰ ਹੈ ਉੱਥੇ।
ਅੱਛਾ, ਸਾਲਾ ਸਾਹਿਬ ਵੀ ਲੀਡਰ ਹੈ।
ਉੱਥੇ
ਸੋ ਸਾਡੇ ਨਾਲ ਪ੍ਰਮੋਦ ਕਪਿਲਾ ਜੀ ਵੀ ਨੇ, ਦਮਨ ਜਿੰਦਲ ਜੀ ਵੀ ਨੇ। ਇਹ ਵੀ ਕੋਈ ਪਹਿਚਾਨ ਇਹਨਾਂ ਦੀ ਕੋਈ ਦੱਸਣ ਦੀ ਨਹੀਂ ਗੱਲ, ਆਮ ਹੀ ਤੁਸੀਂ ਅਖਬਾਰਾਂ ਵਿੱਚ ਇਹਨਾਂ ਨੂੰ ਦੇਖਦੇ ਰਹਿੰਦੇ ਹੋ, ਦਮਨ ਜਿੰਦਲ ਜੀ। ਸੋ ਅੱਜ ਕੇਕ ਕੱਟ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਪ੍ਰਮਾਤਮਾ ਇਸ ਤਰ੍ਹਾਂ ਹੀ ਤੰਦਰੁਸਤ ਖੁਸ਼ ਰੱਖੇ, ਜਿਸ ਤਰ੍ਹਾਂ ਇਹਨਾਂ ਵੱਲੋਂ ਸਮਾਜ ਦੇ ਵਿੱਚ ਆਪਣਾ ਬਣਦਾ ਯੋਗਦਾਨ ਦਿੱਤਾ ਜਾਂਦਾ ਹੈ। ਸੋ ਪ੍ਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ ਅਤੇ ਇਸੇ ਤਰ੍ਹਾਂ ਅਸੀਂ ਸਭ ਰਲ ਮਿਲ ਕੇ ਖੁਸ਼ੀਆਂ ਮਨਾਉਂਦੇ ਰਹੀਏ।